ਦਰਿਆ ਦੇ ਉੱਪਰ ਅਸੀਂ ਖੜੇ ਆ ਤੇ ਅੱਜ ਦਾ ਭਾਖੜਾ ਡੈਮ ਤੋਂ ਜਿਹੜਾ ਸਤਲੁਜ ਦਰਿਆ ਦੇ ਵਿੱਚ ਪਾਣੀ ਆ ਰਿਹਾ ਹੈ, ਉਸ ਤੋਂ ਨਾਲ ਹੀ ਜਿਹੜਾ ਹਿਮਾਚਲ ਦੀ ਸਵਾਨ ਨਦੀ ਦਾ ਪਾਣੀ ਵੀ ਜਿਹੜਾ ਇਸੇ ਸਤਲੁਜ ਦਰਿਆ ਦੇ ਵਿੱਚ ਆ ਕੇ ਜਿਹੜਾ ਰਲ ਰਿਹਾ। ਤੇ ਗੱਲ ਕੀਤੀ ਜਾਵੇ ਭਾਖੜਾ ਡੈਮ ਦੀ, ਜਿਹੜਾ ਖਤਰੇ ਦਾ Level ਹੈ ਉਹ ਸੋਲਾਂ ਸੌ ਅੱਸੀ ਫੁੱਟ ਦੇ ਕਰੀਬ ਹੈ। ਕਾਫੀ ਜ਼ਿਆਦਾ ਜਿਹੜਾ ਪਾਣੀ ਜਿਹੜਾ ਭਾਖੜਾ ਡੈਮ ਵਿੱਚ ਆਉਣ ਦੇ ਕਾਰਨ ਅੱਜ ਸਤਲੁਜ ਦਰਿਆ ਦੇ ਵਿੱਚ ਤੇਰਾਂ ਹਜ਼ਾਰ ਅੱਠ ਸੌ ਪੰਜਾਹ ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ ਤੇ ਇਨਫਲੋ ਜਿਹੜਾ ਪੈਂਹਠ ਹਜ਼ਾਰ ਛੇ ਸੌ ਸਤਾਰਾਂ ਕਿਊਸਿਕ ਹੈ ਤੇ ਆਊਟਫਲੋ ਬੱਤੀ ਹਜ਼ਾਰ ਇੱਕ ਸੌ ਇਕਹੱਤਰ ਜਿਹੜਾ ਕਿਊਸਿਕ ਦਰਜ ਕੀਤਾ ਗਿਆ। ਪਾਣੀ ਚਾਰੋਂ ਤਰਫ ਜਿਹੜਾ ਪਾਣੀ ਹੀ ਪਾਣੀ ਜਿਹੜਾ ਨਜ਼ਰ ਆ ਰਿਹਾ ਤੇ ਪਾਣੀ ਜਿਹੜਾ ਛੱਲਾਂ ਮਾਰਦਾ ਜਿਹੜਾ ਪਾਣੀ ਨਜ਼ਰ ਆ ਰਿਹਾ ਹੈ ਤੇ ਕਾਫੀ ਤੇਜ਼ ਇਸ ਦਾ ਜਿਹੜਾ ਵਹਾਅ ਜਿਹੜਾ ਸਾਨੂੰ ਦੇਖਣ ਨੂੰ ਮਿਲ ਰਿਹਾ। ਮੌਸਮ ਵਿੱਚ ਤੁਸੀਂ ਵੱਖ-ਵੱਖ ਰਾਜਾਂ ਦੀਆਂ ਜਿਹੜੀਆਂ ਖਬਰਾਂ ਦੇਖ ਰਹੇ ਹੋ ਵੀ ਕਿਸ ਪ੍ਰਕਾਰ ਦੀ ਜਿਹੜੀ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ। ਕਾਫੀ ਰਾਜਾਂ ਵਿੱਚ ਜਿਵੇਂ ਪਹਾੜੀ ਜਿਹੜੇ ਰਾਜ ਹੈਗੇ ਆ, ਉੱਥੇ ਜਿਹੜਾ ਭਿਆਨਕ ਜਿਹੜੇ ਮੰਜ਼ਰ ਦੇਖਣ ਨੂੰ ਮਿਲ ਰਹੇ ਆ, ਬਿਲਡਿੰਗਾਂ ਗਿਰ ਰਹੀਆਂ, ਬੱਦਲ ਫਟ ਰਹੇ ਆ ਤੇ ਉਸ ਦਾ ਜਿਹੜਾ ਜ਼ਿਆਦਾਤਰ ਜਿਹੜਾ ਪਾਣੀ ਹੈਗਾ ਉਹ Punjab ਵਿੱਚ ਹੀ ਜਿਹੜਾ ਆ ਕੇ ਰਲਦਾ ਹੈਗਾ। ਤੇ ਅੱਜ ਜੇ ਗੱਲ ਕੀਤੀ ਜਾਵੇ ਸਤਲੁਜ ਦਰਿਆ ਦੇ ਉੱਪਰ ਅਸੀਂ ਖੜੇ ਆ ਤੇ ਅੱਜ ਦਾ ਭਾਖੜਾ ਡੈਮ ਤੋਂ ਜਿਹੜਾ ਸਤਲੁਜ ਦਰਿਆ ਦੇ ਵਿੱਚ ਪਾਣੀ ਆ ਰਿਹਾ ਹੈ, ਉਸ ਤੋਂ ਨਾਲ ਹੀ ਜਿਹੜਾ ਹਿਮਾਚਲ ਦੀ ਸਵਾਨ ਨਦੀ ਦਾ ਪਾਣੀ ਵੀ ਜਿਹੜਾ ਇਸੇ ਸਤਲੁਜ ਦਰਿਆ ਦੇ ਵਿੱਚ ਆ ਕੇ ਜਿਹੜਾ ਰਲ ਰਿਹਾ। ਤੇ ਗੱਲ ਕੀਤੀ ਜਾਵੇ ਭਾਖੜਾ ਡੈਮ ਦੀ, ਜਿਹੜਾ ਖਤਰੇ ਦਾ Level ਹੈ ਉਹ ਸੋਲਾਂ ਸੌ ਅੱਸੀ ਫੁੱਟ ਦੇ ਕਰੀਬ ਹੈ ਤੇ ਅੱਜ ਦਾ ਜਿਹੜਾ ਭਾਖੜਾ ਡੈਮ ਦਾ Level ਹੈ ਜੋ ਗੋਬਿੰਦ ਸਾਗਰ ਝੀਲ ਵਿੱਚੋਂ ਆ ਰਿਹਾ ਤੇ ਸੋਲਾਂ ਸੌ ਪੈਂਹਠ ਦਸ਼ਮਲਵ ਜ਼ੀਰੋ ਛੇ ਫੁੱਟ ਜਿਹੜਾ ਪਾਣੀ ਅੱਜ ਭਾਖੜਾ ਡੈਮ ਦਾ ਜਿਹੜਾ Level ਪਹੁੰਚ ਚੁੱਕਿਆ ਹੈ ਤੇ ਮਹਿਜ ਜਿਹੜਾ ਪੰਦਰਾਂ ਫੁੱਟ ਦੀ ਘੱਟ ਜਿਹੜਾ ਖਤਰੇ ਦੇ ਨਿਸ਼ਾਨ ਤੋਂ ਥੱਲੇ ਜਿਹੜਾ ਭਾਖੜਾ ਡੈਮ ਦਾ ਜਿਹੜਾ Level ਪਹੁੰਚ ਚੁੱਕਿਆ ਤੇ ਕਾਫੀ ਜ਼ਿਆਦਾ ਜਿਹੜਾ ਪਾਣੀ ਜਿਹੜਾ ਭਾਖੜਾ ਡੈਮ ਵਿੱਚ ਆਉਣ ਦੇ ਕਾਰਨ ਅੱਜ ਸਤਲੁਜ ਦਰਿਆ ਦੇ ਵਿੱਚ ਤੇਰਾਂ ਹਜ਼ਾਰ ਅੱਠ ਸੌ ਪੰਜਾਹ ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ ਤੇ ਇਨਫਲੋ ਜਿਹੜਾ ਪੈਂਹਠ ਹਜ਼ਾਰ ਛੇ ਸੌ ਸਤਾਰਾਂ ਕਿਊਸਿਕ ਹੈ ਤੇ ਆਊਟਫਲੋ ਬੱਤੀ ਹਜ਼ਾਰ ਇੱਕ ਸੌ ਇਕਹੱਤਰ ਜਿਹੜਾ ਕਿਊਸਿਕ ਦਰਜ ਕੀਤਾ ਗਿਆ। ਤੇ ਗੱਲ ਕੀਤੀ ਜਾਵੇ ਆਨੰਦਪੁਰ ਹਾਈਡਲ ਨਹਿਰ ਦੀ ਤਾਂ ਦਸ ਹਜ਼ਾਰ ਇੱਕ ਸੌ ਪੰਜਾਹ, ਨੰਗਲ ਹਾਈਡਲ ਨਹਿਰ ਦੇ ਵਿੱਚ ਬਾਰਾਂ ਹਜ਼ਾਰ ਪੰਜ ਸੌ ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ। ਗੱਲ ਇਹ ਹੈ ਕਿ ਅੱਜ ਮਹਿਜ ਜਿਹੜਾ ਪੰਦਰਾਂ ਫੁੱਟ ਦੀ ਦੂਰੀ ਰਹਿ ਗਈ ਹੈ, ਜਿਹੜਾ ਭਾਖੜਾ ਡੈਮ ਖਤਰੇ ਦੇ ਨਿਸ਼ਾਨ ਨੂੰ ਟੱਚ ਕਰਨ ਦੇ ਸਿਰਫ ਪੰਦਰਾਂ ਫੁੱਟ ਦੂਰ ਰਹਿ ਚੁੱਕਿਆ ਹੈ। ਅਤੇ ਦੂਜੀ ਗੱਲ ਇਹ ਹੈ ਕਿ ਭਾਖੜਾ ਡੈਮ ਤੋਂ ਜਿਹੜਾ ਸਤਲੁਜ ਦਰਿਆ ਜਿਹੜੀ ਰਿਵਰ ਹੈ, ਇਸ ਵਿੱਚ ਵੀ ਤੇਰਾਂ ਹਜ਼ਾਰ ਅੱਠ ਸੌ ਪੰਜਾਹ ਜਿਹੜਾ ਕਿਊਸਿਕ ਜਿਹੜਾ ਪਾਣੀ ਜਿਹੜਾ ਛੱਡਿਆ ਜਾ ਰਿਹਾ ਹੈ ਤੇ ਉਸ ਦੇ ਨਾਲ ਹੀ ਜਿਹੜਾ ਸਵਾਨ ਨਦੀ ਤੋਂ ਵੀ ਪਾਣੀ ਆ ਰਿਹਾ। ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਸਤਲੁਜ ਦਰਿਆ ਦੀਆਂ, ਪਾਣੀ ਚਾਰੋਂ ਤਰਫ ਜਿਹੜਾ ਪਾਣੀ ਹੀ ਪਾਣੀ ਜਿਹੜਾ ਨਜ਼ਰ ਆ ਰਿਹਾ ਤੇ ਪਾਣੀ ਜਿਹੜਾ ਛੱਲਾਂ ਮਾਰਦਾ ਜਿਹੜਾ ਪਾਣੀ ਨਜ਼ਰ ਆ ਰਿਹਾ ਹੈ ਤੇ ਕਾਫੀ ਤੇਜ਼ ਇਸ ਦਾ ਜਿਹੜਾ ਵਹਾਅ ਜਿਹੜਾ ਸਾਨੂੰ ਦੇਖਣ ਨੂੰ ਮਿਲ ਰਿਹਾ। ਤੇ ਇਸ ਪਾਣੀ ਦੇ ਨਾਲ ਹੀ ਜਿਹੜਾ ਪਿਛਲੇ ਸਾਲਾਂ ਦੌਰਾਨ ਜਿਹੜੇ ਹੜ੍ਹ ਆਏ ਸੀ ਤੇ ਦਰਜਨਾਂ ਪਿੰਡਾਂ ਜਿਹੜੇ ਨੁਕਸਾਨੇ ਗਏ ਸੀ, ਇਸ ਦੇ ਨਾਲ ਨਾਲ ਨੰਗਲ, ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਦੇ ਵੱਖ-ਵੱਖ ਪਿੰਡਾਂ ਦਾ ਜਿਹੜਾ ਨੁਕਸਾਨ ਇਹਨਾਂ ਜਿਹੜਾ ਪਾਣੀ ਦੇ ਕਾਰਨ ਜਿਹੜਾ ਹੋਇਆ ਸੀ। ਤੇ ਇਸ ਦੇ ਨਾਲ ਹੀ ਜਿਹੜਾ ਪਿਛਲੇ ਸਾਲਾਂ ਦੌਰਾਨ ਜਿ- ਜਿਵੇਂ ਦੋ ਹਜ਼ਾਰ ਤੇਈ ਵਿੱਚ ਜਿਹੜਾ ਭਿਆਨਕ ਜਿਹੜੇ ਹੜ੍ਹ ਆਏ ਸੀ, ਦੋ ਹਜ਼ਾਰ ਚੌਵੀ ਵਿੱਚ ਜਿਹੜਾ ਬਚਾ ਰਿਹਾ ਤੇ ਦੋ ਹਜ਼ਾਰ ਪੱਚੀ ਦੀ ਤੁਸੀਂ ਸਥਿਤੀ ਦੇਖ ਰਹੇ ਹੋ, ਕਿੰਨਾ ਤੇਜ਼ ਜਿਹੜਾ ਸਤਲੁਜ ਦਰਿਆ ਦਾ ਜਿਹੜਾ ਬਹਾਵ ਜਿਹੜਾ ਸਾਨੂੰ ਦੇਖਣ ਨੂੰ ਮਿਲ ਰਿਹਾ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਸਤਲੁਜ ਦਰਿਆ ਦੀਆਂ ਜਿਹੜੀਆਂ ਭਿਆਨਕ ਤਸਵੀਰ ਤਸਵੀਰਾਂ ਜਿਹੜੀਆਂ ਦਿਖਾਈਆਂ ਜਾਣ। ਇਹ ਪੂਰਾ ਹੀ ਜਿਹੜਾ ਦਰਿਆ ਹੈਗਾ ਜਿਹੜਾ ਭਰਿਆ ਹੋਇਆ ਤੇ ਕੰਢਿਆਂ ਤੇ ਜਿਹੜਾ ਪੂਰਾ ਪਾਣੀ ਹੀ ਪਾਣੀ ਜਿਹੜਾ ਨਜ਼ਰ ਆ ਰਿਹਾ ਤੇ ਇਸ ਦੇ ਨਾਲ ਹੀ ਜਿਹੜਾ ਪ੍ਰਸ਼ਾਸਨ ਵੀ ਜਿਹੜਾ ਅਲਰਟ ਹੈ ਤੇ ਵੱਖ-ਵੱਖ ਸਮੇਂ ਤੇ ਜਿਹੜੇ ਅਫਸਰ ਸਾਹਿਬਾਨ ਹੈਗੇ ਆ ਤੇ ਅ, ਮੰਤਰੀ ਸਾਹਿਬ ਆ, ਐਮ ਐਲ ਏ ਸਾਹਿਬ ਹੈ, ਉਹ ਵੀ ਜਿਹੜਾ ਇਲਾਕੇ ਦਾ ਜਿਹੜਾ ਦੌਰਾ ਕਰ ਰਹੇ ਆ ਤੇ ਵੱਖ-ਵੱਖ ਪਿੰਡਾਂ ਦਾ ਦੌਰਾ ਕਰਕੇ ਜਿਹੜਾ ਲੋਕਾਂ ਦੇ ਨਾਲ ਜਿਹੜਾ ਰਾਬਤਾ ਕਾਇਮ ਕੀਤਾ ਜਾ ਰਿਹਾ, ਤਾਂ ਜੋ ਅਗਰ ਹੜ੍ਹ ਵਰਗੀ ਸਥਿਤੀ ਬਣਦੀ ਹੈ ਤਾਂ ਇਸ ਨੂੰ ਨਜਿੱਠਣ ਦੇ ਲਈ ਕੋਈ ਮੁਸ਼ਕਲ ਜਿਹੜੀ ਸਾਹਮਣੇ ਨਾ ਆਵੇ, ਕਿਉਂਕਿ ਅਗਰ ਪ੍ਰਸ਼ਾਸਨ ਅਤੇ ਜਿਹੜੇ ਸਥਾਨਕ ਨਿਵਾਸੀ ਆ ਅਗਰ ਪਹਿਲਾਂ ਤੋਂ ਹੀ ਜਿਹੜੇ ਸੁਚੇਤ ਰਹਿਣ ਅ, ਸੁਚੇਤ ਰਹਿਣ ਤਾਂ ਅਗਰ ਹੜ੍ਹ ਵਰਗੀ ਸਥਿਤੀ ਆਉਂਦੀ ਹੈ, ਕਿਉਂਕਿ ਰਾਤ ਵੇਲੇ ਜਿਵੇਂ ਹਿਮਾਚਲ ਬੱਦਲ ਫਟ ਰਿਹਾ, ਭਾਰੀ ਪਾਣੀ ਆ ਰਿਹਾ, ਉਸ ਦੇ ਨਾਲ ਹੀ ਜਿਹੜਾ ਸਥਿਤੀ ਨੂੰ, ਅ, ਜਿਹੜੀ ਹੈ ਨਜਿੱਠਣ ਦੇ ਵਿੱਚ ਜਿਹੜੀ ਸਹਾਇਤਾ ਜਿਹੜੀ ਉਹ ਮਿਲ ਸਕਦੀ ਹੈ ਤੇ ਜਿਹੜਾ ਵੱਧ ਨੁਕਸਾਨ ਹੈ ਜਿਹੜਾ ਉਸ ਨੂੰ ਕਿਤੇ ਨਾ ਕਿਤੇ ਜਿਹੜਾ ਘੱਟ ਕੀਤਾ ਜਾ ਸਕਦਾ। ਇਸ ਲਈ ਜਿਹੜਾ ਪਹਿਲਾਂ ਤੋਂ ਹੀ ਜਿਹੜਾ ਸੁਚੇਤ ਰਹਿਣ ਦੀ ਲੋੜ ਹੈ ਤੇ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਅ, ਲੋਕਾਂ ਦੇ ਨਾਲ ਜਿਹੜੀ ਪੰਚਾਇਤਾਂ ਦੇ ਨਾਲ ਜਿਹੜਾ ਰਾਬਤਾ ਜਿਹੜਾ ਲਗਾਤਾਰ ਜਿਹੜਾ ਰੱਖਿਆ ਜਾਵੇ, ਤਾਂ ਜੋ ਜਿਹੜੇ ਇਸ ਪ੍ਰਕਾਰ ਦੀ ਜਿਹੜੀ ਸਥਿਤੀ ਹੁੰਦੀ ਹੈ ਉਸ ਨੂੰ ਜਿਹੜਾ ਨਜਿੱਠਣ ਦੇ ਵਿੱਚ ਜਿਹੜੀ ਸਹਾਇਤਾ ਮਿਲ ਸਕੇ। ਤੇ ਸਤਲੁਜ ਦਰਿਆ ਦੇ ਉੱਪਰ ਖੜੇ ਆ ਤੇ ਤੁਹਾਨੂੰ ਜਿਹੜੀਆਂ ਤਸਵੀਰਾਂ ਅਸੀਂ ਅੱਜ ਦਿਖਾਈਆਂ ਵੀ ਕਿਸ ਪ੍ਰਕਾਰ ਦਾ ਕਿੰਨਾ ਪਾਣੀ ਇੱਥੇ ਪਹੁੰਚਿਆ। ਤੇ Rozana Spokesman tv ਦਾ ਜੇ ਫਰਜ਼ ਵੀ ਬਣਦਾ ਹੈ, ਜਿਹੜੇ ਵੱਖ-ਵੱਖ ਸਮੇਂ ਤੇ ਇਸ ਪ੍ਰਕਾਰ ਦੇ ਅਗਰ ਹਾਲਾਤ ਬਣਦੇ ਆ ਤਾਂ ਲੋਕਾਂ ਨੂੰ ਇਸ ਬਾਰੇ ਜਿਹੜਾ ਜਾਣੂ ਕਰਵਾਇਆ ਜਾ ਸਕੇ। ਆਪਣੇ ਸਹਿਯੋਗੀ ਮਨੀਸ਼ ਗੌਤਮ ਦੇ ਨਾਲ ਸੰਦੀਪ ਸ਼ਰਮਾ, SriAnandpur।